ਤਾਂ ਦੇਖ ਰਹੇ ਹੋ ਤੁਸੀਂ, ਚੰਡੀਗੜ੍ਹ ਦੇ ਵਿੱਚ ਭਾਰੀ ਮੀਂਹ ਹੈ ਜਿਹੜਾ ਦੇਖਣ ਨੂੰ ਮਿਲ ਰਿਹਾ। ਸਵੇਰ ਦਾ ਹੀ ਜਿਹੜਾ ਤਿੰਨ ਵਜੇ ਦਾ ਮੀਂਹ ਲੱਗਿਆ ਹੋਇਆ, ਬਹੁਤ ਜ਼ਿਆਦੀ ਜਿਹੜਾ ਸੰਘਣੀ ਬਾਰਿਸ਼ ਇੱਥੇ ਹੋ ਰਹੀ ਹੈ। ਦੇਖ ਰਹੇ ਹੋ ਤੁਸੀਂ, ਟ੍ਰੈਫਿਕ ਵੀ ਜਿਹੜੀ ਕਾਫੀ ਰੁਕ ਰੁਕ ਕੇ ਚੱਲ ਰਹੀ ਹੈ। ਬਹੁਤ ਜ਼ਿਆਦਾ ਜਿਹੜਾ ਭਾਰੀ ਮੀਂਹ ਹੈ ਉਹ ਦੇਖਣ ਨੂੰ ਮਿਲ ਰਿਹਾ। ਮੌਲੇ ਧਾਰਮੀ ਜਿਹਨੂੰ ਕਹਿੰਦੇ ਆਪਾਂ, ਉਹ ਬਾਰਿਸ਼ ਹੋ ਰਹੀ ਹੈ। ਦੇਖ ਰਹੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਬਾਰਿਸ਼ ਨੇ ਜਿਹੜੀ ਹੈ ਲੋਕਾਂ ਦੀ ਤਸੱਲੀ ਕਰਾਈ ਪਈ ਹੈ। ਹੁੰਮਸ ਭਰੀ ਜਿਹੜੀ ਗਰਮੀ ਸੀ, ਉਸ ਤੋਂ ਜਿਹੜੀ ਰਾਹਤ ਮਿਲੀ ਹੈ। ਪਿਛਲੇ ਕਾਫੀ ਦਿਨਾਂ ਤੋਂ ਜਿਹੜੀ ਕਿਣਮਣ ਕਿਣਮਣ ਜੀ ਹੋ ਰਹੀ ਸੀ, ਪਰ ਅੱਜ ਜਿਹੜਾ ਭਾਰੀ ਹੈ ਰਚਮਾ ਮੀਂਹ ਹੈ ਉਹ ਦੇਖਣ ਨੂੰ ਮਿਲਿਆ। ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ, ਖਰੜ, ਚੰਡੀਗੜ੍ਹ, ਮੋਹਾਲੀ ਵਰਗੇ ਸ਼ਹਿਰਾਂ ਦੇ ਵਿੱਚ ਅੱਜ ਮੀਂਹ ਨੇ ਜਿਹੜੀ ਦਸਤਕ ਦਿੱਤੀ ਹੈ। ਦੇਖ ਰਹੇ ਹੋ ਤੁਸੀਂ ਫੁੱਲ ਜਿਹੜੀਆਂ ਤਸਵੀਰਾਂ ਦੇਖ ਰਹੇ ਹੋ ਤੁਸੀਂ, ਮੀਂਹ ਦੇ ਨਾਲ ਲੋਕ ਭਿੱਜੇ ਹੋਏ ਨੇ।